ਫਿਰ ਆਈਂ ਕਰ ਲੋ।
ਲੰਮੀਏ ਨੀ ਲਾਲ ਖਜੂਰੇ, ਕਿਹਨੇ ਵਰ ਟੋਰਿਆ ਸੀ ਮੇਰੀਏ। ਲੰਮੀਏ ਨੀ ਲਾਲ ਖਜੂਰੇ, ਕਿਹਨੇ ਵਰ ਟੋਰਿਆ ਸੀ।
ਮਾਮਾ ਦੇਸਾਂ ਦਾ ਰਾਜਾ, ਉਹਨੇ ਵਰ ਟੋਰਿਆ, ਇਹ ਤਾਂ ਸੱਚੀ।
ਮੇਰਾ ਮਾਮਾ ਦੇਸਾਂ ਦਾ ਰਾਜਾ, ਉਹਨੇ ਵਰ ਟੋਰਿਆ ਸੀ। ਮੇਰਾ ਮਾਮਾ ਦੇਸਾਂ ਦਾ ਰਾਜਾ, ਉਹਨੇ ਵਰ ਟੋਰਿਆ ਸੀ। ਮੇਰੀਏ ਲੰਮੀਏ ਨੀ ਲਾਲ ਖਜੂਰੇ, ਕਿਹਨੇ ਵਰ ਟੋਰਿਆ ਸੀ। ਮੇਰੀਏ ਲੰਮੀਏ ਨੀ ਲਾਲ ਖਜੂਰੇ, ਕਿਹਨੇ ਵਰ ਟੋਰਿਆ ਸੀ। ਮੇਰਾ ਚਾਚਾ ਦੇਸਾਂ ਦਾ ਰਾਜਾ, ਉਹਨੇ ਵਰ ਟੋਰਿਆ ਸੀ। ਮੇਰਾ ਚਾਚਾ ਦੇਸਾਂ ਦਾ ਰਾਜਾ, ਉਹਨੇ ਵਰ ਟੋਰਿਆ ਸੀ। ਮੇਰੀਏ ਲੰਮੀਏ ਨੀ ਲਾਲ ਦੇਸਾਂ ਦਾ ਰਾਜਾ, ਉਹਨੇ ਵਰ ਟੋਰਿਆ ਸੀ।
ਰੈੱਡ ਦੇ।
ਲੰਮੀਏ ਨੀ ਲਾਲ ਖਜੂਰੇ, ਕਿਹਨੇ ਵਰ ਟੋਰਿਆ ਸੀ। ਮੇਰੀਏ ਲੰਮੀਏ ਨੀ ਲਾਲ ਖਜੂਰੇ, ਕਿਹਨੇ ਵਰ ਟੋਰਿਆ ਸੀ। ਮੇਰੇ ਆਇਆ, ਮੈਂ ਪਰਦੇਸਣ ਹੋ ਰਹੀ ਆਂ, ਮੈਂ ਪਰਦੇਸਣ ਹੋ ਰਹੀ ਆਂ।
ਆ ਟਾਈਮ ਸੀ ਜੀ ਤੁਹਾਡਾ। ਮੈਂ ਮੌਕੇ ਤੇ ਵਗ ਗਿਆ।
ਆਤਮਾ ਧਾਗਾ ਰੋ ਰਹੀ ਆਂ, ਬੈਠੀ ਘਰ ਪਰੋ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਐਂ? ਤੂੰ ਕਿਉਂ ਬੀਬਾ ਰੋ ਰਹੀ ਐਂ?
ਮਾਮੇ ਮੇਰੇ ਕਾਰਜ ਰਚਾਇਆ, ਮਾਮੇ ਮੇਰੇ ਕਾਰਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ, ਮੈਂ ਪਰਦੇਸਣ ਹੋ ਰਹੀ ਆਂ। ਨਿੱਕੀ ਨਿੱਕੀ ਸੂਈ ਵੱਟਵਾਂ ਧਾਗਾ, ਬੈਠੀ ਹਰ ਪਰੋ ਰਹੀ ਆਂ, ਬੈਠੀ ਹਰ ਪਰੋ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਐ, ਤੂੰ ਕਿਉਂ ਬੀਬਾ ਰੋ ਰਹੀ ਐ? ਚਾਚੇ ਮੇਰੇ ਕਾਰਜ ਰਚਿਆ।
ਇਹ ਕਿਹਨੇ ਚੜਾਇਆ? ਇਹ ਚੜਵਾਏਗਾ।
ਨਾਲ ਹੀ ਜਿਹੜੀ ਪ੍ਰੀ ਵੈਡਿੰਗ ਬਣਾਉਣੀ ਹੈ, ਉਹਦਾ ਫੋਟੋ ਸ਼ੂਟ ਚੱਲ ਰਿਹਾ ਜੀ ਸਾਡੀ ਜਿੰਦੂ ਪੁੱਤ ਦਾ। ਕੈਮਰਾਮੈਨ ਵੀ ਆਪਣਾ ਮਾਨ ਫੋਟੋਗ੍ਰਾਫੀ ਵਾਲਾ ਕੈਂਚੀਆਂ ਤੋਂ ਭਾਈ, ਬਹੁਤ ਵਧੀਆ ਕੰਮ ਕੀਤਾ, ਸ਼ਾਬਾਸ਼ ਇਹਦਾ ਹੱਕਦਾਰ ਹੈ। ਆ ਇਹਦੇ ਨਾਲ ਦੇ ਕੈਮਰਾਮੈਨ ਨੇ ਫੋਟੋਆਂ ਖਿੱਚ ਰਹੇ ਨੇ। ਇਹ ਜਿਹੜੀ ਪ੍ਰੀ ਵੈਡਿੰਗ ਸ਼ੂਟ ਹੈ ਸਾਰਾ, ਉਹ ਵੀ ਇਹਨਾਂ ਨੇ ਤਿਆਰ ਕੀਤਾ, ਬਹੁਤ ਵਧੀਆ। ਆ ਇੱਧਰ ਟੈਂਟ ਵਾਲੇ ਭਾਈ ਲੱਗੇ ਪਏ ਨੇ, ਜਾਗੋ ਦੀ ਤਿਆਰੀ ਆ ਆਪਣੇ, ਟੈਂਟ ਲੱਗੀ ਜਾਂਦਾ ਇੱਕ ਦਿਨ ਪਹਿਲਾਂ। ਆ ਬਾਬਾ ਭੂਰਾ ਫਿਰਦਾ ਹੈਗਾ ਹਲਵਾਈਆਂ ਲਵੇ, ਇਹਦੀ ਸਖਤ ਡਿਊਟੀ ਆ ਲੱਡੂ ਕਹਿੰਦੇ ਉੱਥੋਂ ਸ਼ੂਟ ਦੁਬਾਰੇ ਲੈਣਾ।
ਆ ਤਾਇਆ ਜੀ ਦਿੱਲੀ ਦੀ ਖੁਸ਼ੀ ਦੇ ਵਿੱਚ, ਆ ਦਿੱਲੀ ਜਿੱਤਣ ਦੀ।
ਸਾਡੀ ਦਾ ਭੈਣ ਬੱਚੇ ਪੈਣ ਕਾਲਜੇ।
ਆ ਲੱਗੇ ਪਏ ਨੇ ਆਪਣੇ ਭਰਾ ਲੱਡੂ ਵੱਟਣ ਗਦਾ ਗਦਾ, ਸਾਰਾ ਸਮਾਨ ਹੋਈ ਜਾਂਦਾ ਤਿਆਰ ਫਾਸਟ ਸਰਵਿਸ ਤੇ। ਲਓ ਜੀ, ਕ੍ਰਿਸ਼ਨ ਐਮਸੀ ਸਾਹਿਬ ਦੀ ਜ਼ਿੰਮੇਵਾਰੀ 'ਚ ਹੈ।
ਹਾਂ, ਹਾਂ, ਹਾਂ।
ਤੇ ਆਹ ਸ਼ੂਟ ਦਾ ਦੁਬਾਰੇ ਉਹ ਬਾਬਾ ਤੋਤਾ ਲੰਘ ਗਿਆ ਉੱਧਰੋਂ।
ਹਾਂਜੀ, ਹਾਂ, ਹਾਂ।
ਲਓ ਜੀ, ਨੀਤੂ ਵੀ ਦੇਖੀ ਜਾਂਦੀ ਆ ਬਾਹਰ, ਸ਼ੂਟ ਹਜੇ ਚੱਲੀ ਜਾਂਦਾ, ਉਧਰੋਂ ਟੈਂਟ ਲੱਗੀ ਜਾਂਦਾ। ਪੂਰੇ ਜ਼ੋਰਾਂ ਤੇ ਤਿਆਰੀ ਹੈ ਵਿਆਹ ਦੀ। ਜਾਗੋ ਵੀ ਆ ਗਈ, ਅਵੀ ਹੋਰੇ ਵੀ ਉਧਰ ਤਿਆਰੀ ਕਰਾਈ ਜਾਂਦੇ ਨੇ ਸਾਰੀ। ਆ ਲਓ ਜੀ, ਆਹ ਟੈਂਟ ਵਾਲਾ ਵਿੱਕੀ ਟੈਂਟ ਹਾਊਸ ਆ, ਮਾਨ ਸਾਊਂਡ ਬੈਠਾ ਸਾਡਾ ਭਰਾ। ਇਹ ਸਾਰੀ ਡਿਊਟੀ ਟੈਂਟ ਵਾਲੀ ਸਾਰੀ ਉਹਦੀ ਹੈ। ਤੇ ਆਹ ਕ੍ਰਿਸ਼ਨ ਐਮਸੀਡੀ ਹਲਵਾਈ ਆ।
ਭਾਈ ਬੋਲੀ ਪਾਉਂਦੀ ਆ ਸਾਡੀ ਤਾਂ ਦਾਦੀ।
ਦਾਦੀ। ਨੀ ਚੁੱਪ ਚੁੱਪ ਤੇਰੇ ਨਾਲ ਜੱਟ ਜਾਨਤੀ ਫਰਕ ਨਾ ਪਾਵਾਂ, ਤੇਰੀ ਨੇਕੀ ਦਾ
ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ।
ਲਓ ਜੀ, ਇੱਧਰ ਫੇਰ ਝਾਮ ਝਾਰਨਾ ਜੋਰਾਂ ਤੇ। ਆਪਾਂ ਦੋਨੇ ਚੀਜ਼ਾਂ ਤੁਹਾਨੂੰ ਬਰਾਬਰ ਦਿਖਾ ਰਹੇ ਹਾਂ। ਉਧਰ ਅੰਦਰ ਗੀਤ ਚੱਲ ਰਹੇ ਨੇ ਤੇ ਬਾਹਰ ਹਲਵਾਈ ਹੋਰੀ ਚੱਲ ਰਹੇ ਨੇ। ਇੱਧਰ ਟੈਂਟਾਂ ਵਾਲਾ ਚੱਲ ਰਿਹਾ ਹੈ। ਮਤਲਬ ਪੂਰੀਆਂ ਜੋਰਾਂ ਤੇ ਤਿਆਰੀਆਂ ਤੇ ਡਾਕਟਰ ਭਰਪੂਰ ਡਾਇਰੈਕਸ਼ਨ ਦੇ ਰਿਹਾ ਸਾਰਿਆਂ ਨੂੰ।
ਇਹ ਗਿੱਲਾ ਜਿਹਾ ਕੰਮ ਹੁੰਦਾ ਜੀ, ਮਨ ਮਾਰ ਕੇ ਬੈਠਣਾ ਪੈਂਦਾ ਇਹ ਕੰਮ ਤੇ।
ਉਹਨਾਂ ਤੋਂ ਬੰਦ ਹੋ ਜਾਂਦਾ ਪਾਣੀ।
ਹੁਣ ਸਹੀ ਮਸਾਲਾ, ਹੁਣ ਮਸਾਲਾ ਸਹੀ ਹੈ।
ਅੱਜ ਆਪਾਂ ਪਾਲੇ ਨੇ ਭਾਂਡੇ ਉਹਨਾਂ ਰੱਖ ਲਿਆ।
ਲਾਉਣਾ ਜੀ, ਇੱਕ ਮਿੰਟ ਖੜੋ।
ਜਲੇਬੀ ਦਾ ਕਾਕੀ ਉਹਦੀ ਨਾ ਸਾਰੇ ਮੰਨਦੇ, ਕਹਿੰਦੇ ਸਾਨੂੰ ਬੰਦਾ ਨਹੀਂ ਮਿਲਿਆ ਜਲੇਬੀਆਂ ਵਾਲਾ ਕੋਈ ਹੈਗਾ।
ਜਲੇਬੀ ਬਣਾਉਣੀ ਔਖੀ ਹੈ ਸਭ ਤੋਂ ਨਾ।
ਔਖੀ ਹੈ ਮਠਿਆਈ ਔਖੀ ਹੈ। 2.5 ਘੰਟੇ ਸਿੱਖਿਆ ਜੀ ਕੋਈ ਮੈਂ।
ਇੰਨੇ ਵਿੰਗ ਵਲ ਪਾਉਣੇ ਪੈਂਦੇ ਆ।
2.5-3 ਘੰਟੇ ਤੇ ਸਿੱਖਿਆ ਜੀ ਮੈਂ। 6 ਮਹੀਨੇ ਦਾ ਮੈਂ ਦੂਜਾ ਕੰਮ ਕਰੀ ਗਿਆ।
ਤੁਸੀਂ ਮੈਂ ਕਹਿੰਦਾ
ਮੋਟਾ ਦੁਸਹਿਰੇ ਵਾਲਾ ਦਿਨ ਸੀ ਭਰਾਵਾ, ਉਹ ਰੇਲਵੇ ਰੋਡ ਤੇ ਦੁਕਾਨ ਉਹਨਾਂ ਦੀ ਹੰਸੇ ਮੱਕੀ ਵਾਲਾ ਦੀ। ਉਹ ਕਮਰੇ ਭਰ ਜਾਂਦੇ ਜਲੇਬੀ ਦੇ ਸਾਰੇ, ਉੱਥੋਂ ਦੀ ਲਾਉਂਦੇ ਲੋਕ ਬਲਾਡੇ ਹੰਸੇ ਮੱਕੀ ਵਾਲੇ ਦੇ।
ਬਲਾਡੇ ਬਲਾਡੇ ਬੱਤੀਆਂ ਸਾਹਮਣੇ। ਹਾਂ, ਵੱਡਾ ਹੋਟਲ ਹੈ।
ਸਾਰੇ ਹੱਥ ਜਾਂਦੇ ਜਲੇਬੀਆਂ ਕੱਢਦੇ ਕੱਢਦੇ ਦੋ ਕਾਰੀਗਰ ਰਹਿ ਗਏ, ਇੱਕ ਉਹਦੇ ਚ ਇੱਕ ਨੂੰ ਕੰਮ ਪੈ ਗਿਆ। ਮੈਨੂੰ ਕਹਿੰਦਾ ਹੁਣ ਤੂੰ ਬਰਾਬਰ ਦਾ ਵੀ ਧਰ ਲੈ, ਜਿਹੇ ਜੀ ਘੋਰ ਕੰਡੇ ਹੈਗੇ, ਕਹਿੰਦਾ ਕੁਝ ਨਹੀਂ ਹੁੰਦਾ ਰਹਿੰਦਾ, ਸਾਰੀ ਵਿਕ
ਉਹਦੇ ਸਾਹਮਣੇ ਕਿਤਾਬਾਂ ਵਾਲੀ ਦੁਕਾਨ ਹੈ, ਪਰਚੂਨ ਦੀ ਦੁਕਾਨ ਆ, ਉੱਥੇ ਜਾਂਦੇ ਹੁੰਦੇ ਸੀ।
ਅੱਛਾ ਹੈਗੀ ਹੈ। ਮੈਂ ਤਾਂ ਬਈ 96 ਤੋਂ ਉੱਥੋਂ ਹਟ ਕੇ ਆਇਆ। ਹਾਂ, ਹੁਣ ਤਾਂ ਪਤਾ ਨਹੀਂ ਕੀ ਕੁਝ ਹੋਈ ਜਾਂਦਾ।